ਆਪਣਾ ਨਾਮ ਦੱਸੋ ਜੀ।
ਮੈਂ ਅਸ਼ੋਕ ਚਾਵਲਾ।
ਪ੍ਰਧਾਨ ਜੀ, ਜਿਹੜੇ ਮੰਦਿਰ 'ਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਹੜਾ ਮੰਦਿਰ ਹੈ, ਕਿੱਥੇ ਹੈ?
ਇਹ ਐਮਐਲਏ ਰੋਡ ਤੇ ਜੀ ਬਾਂਕੇ ਬਿਹਾਰੀ ਮੰਦਿਰ ਹੈ। ਅੱਛਾ, ਰਾਤੀ ਜੀ ਇਹ ਮੰਦਿਰ ਬੰਦ ਕਰਕੇ ਗਏ ਹੈ ਜੀ। ਸਵੇਰੇ ਜਦ 6 ਵਜੇ ਆਏ ਹੈ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ। ਅੰਦਰ ਆ ਕੇ ਫਿਰ ਜਦ ਦੇਖਿਆ ਸੀ ਕੈਮਰੇ 'ਚ ਇੱਕ ਚੋਰ ਦਿਖ ਰਿਹਾ, ਲੜਕਾ ਦਿਖ ਰਿਹਾ, 20-22 ਸਾਲ ਦਾ ਹੈ। ਉਹ ਸਾਫ ਉਹਦੇ ਫੋਟੋ ਵੀ ਆ ਰਹੀ ਹੈ ਤੇ ਬਸ ਫਿਰ ਉਸ ਤੋਂ
ਕਿੰਨੇ ਕੁ ਦੀ ਅਮਾਉਂਟ ਹੋਣੀ?
ਇਹ ਅਮਾਉਂਟ ਹੈ 8-8,500 ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਇਹ ਜੇ?
ਬਈ ਉਹ ਬੰਦੇ ਨੂੰ ਪਕੜਨਾ ਚਾਹੀਦਾ ਹੈ, ਬਈ ਇਹ ਜੇ ਕੰਮ ਨਾ ਹੋਣ, ਨਾਲ ਮੇਨ ਰੋਡ ਤੇ ਮੰਦਿਰ ਹੈ ਜੀ, ਇਹ ਕੰਮ ਨਹੀਂ ਹੋਣੇ ਚਾਹੀਦੇ।
ਚੌਕੀਦਾਰ ਰੱਖਿਆ ਹੋਇਆ ਉਹਦੇ?
ਹਾਂ, ਚੌਕੀਦਾਰ ਵੀ ਰੱਖਿਆ ਹੋਇਆ ਹੈ।
ਚੌਕੀਦਾਰ ਨੂੰ ਦੱਸਿਆ ਕੁਛ?
ਨਾ, ਉਹਦੇ ਕੋਲ ਤਾਂ ਜੇ ਪੁੱਛਿਆ ਨਹੀਂ, ਹੁਣ ਉਹਨੂੰ ਬੁਲਾ ਕੇ ਪੁੱਛਾਂਗਾ ਵੀ ਇਹ ਦੇਖ ਇਹ ਕੰਮ ਹੋਇਆ।
ਮੰਦਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਰ ਐਮਐਲਏ ਰੋਡ ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ ਪੁਲਿਸ ਕਾਰਵਾਈ ਕਰਾਂਗੇ। ਹੋ ਸਕਦਾ ਪਰਚਾ ਵੀ ਦਾਂਗੇ। ਹੋਰ ਕਿਹੜੇ ਕਿਹੜੇ ਬੰਦੇ ਵਿੱਚ ਸ਼ਾਮਲ ਹੈ, ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ ਉਸ ਸੰਬੰਧੀ ਵੀ।
ਜਿਹੜੇ ਉਹਦੇ ਕੈਮਰੇ 'ਚ ਆ ਰਹੇ ਜੇ ਚੌਕੀਦਾਰ ਨਾਲ ਹੈ, ਉਹਦੇ ਕੀ ਪੁੱਛੋਗੇ?
ਚੌਕੀਦਾਰ ਨੂੰ ਚੌਕੀ, ਪੁਲਿਸ ਚੌਕੀ ਜਾਂ ਥਾਣਾ ਬੁਲਾ ਕੇ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਰਾਤ ਨੂੰ ਤੇਰੀ ਡਿਊਟੀ ਬਣਦੀ ਹੈ, ਵੀ ਤੂੰ ਕਿੱਧਰ ਨੂੰ ਘੁੰਮ ਰਿਹਾ ਜਦੋਂ ਚੋਰੀ ਹੋਈ ਹੈ, ਤੂੰ ਮੌਕੇ ਤੇ ਖੜਿਆ, ਵੀ ਤੈਨੂੰ ਕੁਝ ਪਤਾ ਲੱਗਿਆ ਨਹੀਂ ਲੱਗਿਆ। ਉਹਦੇ ਬਾਰੇ ਵੀ ਚੌਕੀਦਾਰ ਤੋਂ ਵੀ ਸਖਤੀ ਨਾਲ ਪੁੱਛਗਿੱਛ ਕਰਾਂਗੇ।
ਠੀਕ ਹੈ ਜੀ।